ਮੈਨੂੰ ਕਿਸੇ ਨੇ ਅੱਜ ਤੱਕ ਬਿਸਤਰ ਤੱਕ ਲਟਾਉਣ ਦੀ ਗੱਲ ਨਹੀਂ ਕੀਤੀ। ਜਿੰਨੇ ਵੀ ਮੇਰੇ ਨਾਲ ਗੱਲ ਕੀਤੀ, ਆਪਾਂ ਸਿੱਧਾ ਠੋਕ ਕੇ ਜਵਾਬ ਦਿੱਤਾ। ਬਜ਼ੁਰਗ ਆ ਕੇ ਜੱਫੀਆਂ ਪਾਉਂਦੇ ਨੇ ਮੇਰੇ ਨਾਲ। ਤਾਂ ਵੀ ਕੀ ਗੱਲ ਹੈ ਕਿ ਇਹ ਆਪਦੇ ਆਪ ਨੂੰ ਕੀ ਸਮਝਦਾ ਕੀ ਹੈ ਇਹ? ਪਰਮਾਤਮਾ ਵੱਲੋਂ ਮੁੰਡਾ ਬਣਾਤਾ, ਕੀ ਹੋ ਗਿਆ?
ਪ੍ਰੋਫੈਸ਼ਨ ਤੁਹਾਡਾ ਕਿਹੜਾ ਤੇ ਰੋਬ ਤੁਹਾਡਾ ਕਿਹੜਾ?
ਮੈਂ ਦੁਨੀਆ ਦੇ ਸਾਹਮਣੇ ਮੇਰਾ ਵੀ ਮਖੌਲ ਬਣਿਆ ਹੈ, ਮੇਰਾ ਵੀ ਮਜ਼ਾਕ ਉਡਾਇਆ ਜਾ ਰਿਹਾ ਹੈ। ਉਹਨੂੰ ਮੈਂ ਨੀਚਾ ਨਹੀਂ ਦਿਖਾਣਾ ਚਾਹੁੰਦੀ।
ਸਿਮਰ, ਇਸ ਚੀਜ਼ ਦਾ ਵੀ ਦਰਦ ਹੈਗਾ ਵੀ ਤੁਹਾਨੂੰ ਉਸ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਮਤਲਬ ਤੁਹਾਡਾ ਵੀ ਜੀ ਕਰਦਾ ਹੋਣਾ ਵੀ ਵਿਆਹਾਂ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਤੁਹਾਨੂੰ ਬਲੇਸਿੰਗਸ ਦੇਣ, ਦੁਆਵਾਂ।
ਦਿੰਦੇ ਨੇ, ਦਿੰਦੇ ਨੇ ਜੀ।
ਕਿਵੇਂ?
ਮੈਂ ਬਹੁਤ ਬਜ਼ੁਰਗ ਮੈਨੂੰ ਦੁਆਵਾਂ ਦਿੰਦੇ ਨੇ, ਬਲੈਸਿੰਗ ਦਿੰਦੇ ਨੇ। ਕੌਣ ਕੌਣ ਕਹਿੰਦਾ ਕਿ ਬਲੈਸਿੰਗ ਨਹੀਂ ਦਿੰਦੇ? ਬਜ਼ੁਰਗ ਆ ਕੇ ਜੱਫੀਆਂ ਪਾਉਂਦੇ ਨੇ ਮੇਰੇ ਨਾਲ,
ਨਹੀਂ, ਜੱਫੀ ਦਾ ਵੀ ਇੱਕ ਤਰੀਕਾ ਹੁੰਦਾ ਨਾ, ਇੱਕ ਜੱਫੀ ਪਿਆਰ ਦੀ ਹੁੰਦੀ ਹੈ ਇੱਕ।
ਬਜ਼ੁਰਗ ਲੇਡੀਜ਼ ਜੀ।
ਅੱਛਾ, ਠੀਕ ਹੈ।
ਹਾਂਜੀ।
ਨਹੀਂ, ਮੈਂ ਦੂਸਰੇ ਬਜ਼ੁਰਗ।
ਤੇ ਜੋ ਜੋ ਦੂਜੇ ਬਜ਼ੁਰਗ ਨੇ ਉਹ ਫਿਰ ਸਾਨੂੰ ਹਿਸਾਬ ਕਿਤਾਬ ਜਿਹੜਾ ਹੁੰਦਾ ਵਾ ਕਿ ਦੇਖੋ ਬਜ਼ੁਰਗ ਕਈ ਕਈਆਂ ਸਾਰਿਆਂ ਦੀ ਆ ਕੇ ਪੈਸੇ ਫੜਾ ਦਿੰਦੇ, ਅਸੀਂ ਪੈਸੇ ਫੜ ਲੈਂਦੇ ਹਾਂ ਜੀ।
ਇੱਥੇ ਤਾਂ ਸਾਰਾ ਕੁਝ ਸਹਿਣ ਦੀ ਗੱਲ ਸਿਖਾਈ ਜਾਂਦੀ ਆ।
ਹਾਂਜੀ।
ਮਤਲਬ ਇੱਥੇ ਤਾਂ ਇਹ ਕਿਹਾ ਜਾਂਦਾ ਵੀ ਆਰਗੇਨਾਈਜ਼ਰ ਤੁਹਾਡੇ ਕੰਨਾਂ 'ਚ ਆ ਕੇ ਕਹਿੰਦੇ ਨੇ ਕਿ ਫੁੱਫੜ ਗੁੱਸੇ ਹੋ ਜੂ ਮੁੰਡੇ ਦਾ, ਮਾਮਾ ਗੁੱਸੇ ਹੋ ਜੂਗਾ, ਉਹਦੇ ਬੰਨੀ ਅੱਖਾਂ 'ਚ ਕਿਉਂ ਨਹੀਂ ਅੱਖ 'ਚ ਪਾਉਂਦੀ, ਤਾਂ ਫਿਰ ਉਹ ਸਾਰੀਆਂ ਲਈ ਤਾਂ ਮਨ ਮਾਰਨਾ ਪੈਂਦਾ ਹੁਣ।
ਮਾਰਿਆ ਹੋਇਆ ਸੀ ਉਦੋਂ ਦਾ, ਬਾਰਾਂ ਸਾਲ ਐਵੇਂ ਥੋੜੀ ਕੰਮ ਕੀਤਾ, ਮਾਰਿਆ ਹੋਇਆ ਸੀ।
ਕਿ ਹੂੰ ਐਤਕੀ ਕਿਉਂ ਜਾਗਿਆ?
ਐਤਕੀ ਪਹਿਲਾਂ ਕਿਸੇ ਨੇ ਗਲਾਸ ਮਾਰ ਕੇ ਮਾਰਿਆ ਨਹੀਂ ਸੀ ਮੇਰੇ।
ਉਹ ਗਲਾਸ ਨੇ ਆਤਮਾ ਝੰਜੋੜਤੀ, ਅੰਦਰੋਂ ਕਰ ਦਿੰਦਾ ਨਾ ਬੰਦੇ ਨੂੰ ਵੀ।
ਬਿਲਕੁਲ। ਮੈਂ ਮੈਂ ਜਦੋਂ ਮਤਲਬ ਇਹ ਚੀਜ਼ ਕਿਤੇ ਨਾ ਕਿਤੇ ਆ ਕੇ ਤਾਂ ਬੰਦਾ ਇਹ ਹੁੰਦਾ ਵਾ ਕਿ ਯਾਰ ਐਡਾ ਵੀ ਕੀ ਗੱਲ ਆ ਕਿ ਇਹ ਆਪਦੇ ਆਪ ਨੂੰ ਕੀ ਸਮਝਦਾ ਕੀ ਹੈ ਇਹ?
ਹੂੰ
ਤੂੰ ਪਰਮਾਤਮਾ ਵੱਲੋਂ ਮੁੰਡਾ ਬਣਾਤਾ, ਕੀ ਹੋ ਗਿਆ?
ਹੂੰ ਠੀਕ ਹੈ।
ਠੀਕ ਹੈ ਨਾ?
ਹੂੰ
ਜੇ ਪਰਮਾਤਮਾ ਵੱਲੋਂ ਮੈਨੂੰ ਕੁੜੀ ਬਣਾਤਾ ਤੇ ਕੀ ਹੋ ਗਿਆ? ਤੂੰ ਆਪਦੇ ਆਪ ਨੂੰ ਮਤਲਬ ਇਹ ਤੂੰ ਈਗੋ ਕਿਸ ਚੀਜ਼ ਦੀ ਈਗੋ ਹਰਟ ਹੁੰਦੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਹਾਂ ਬਿਲਕੁਲ।
ਸੈਲਫ ਰਿਸਪੈਕਟ ਇੱਕ ਅਲੱਗ ਹੁੰਦੀ ਹੈ, ਈਗੋ ਇੱਕ ਅਲੱਗ ਹੁੰਦੀ ਹੈ। ਮੇਰੀ ਈਗੋ ਹਰਟ ਨਹੀਂ ਹੋਈ ਜੀ, ਮੇਰੀ ਸੈਲਫ ਰਿਸਪੈਕਟ ਪਤਾ ਨਹੀਂ ਕਿਹਦੀ ਹੋਈ ਆ, ਜਿਹਦੀ ਜਿਹਦੀ ਵੀ ਹੋਈ ਆ ਉਹ ਸਾਰਿਆਂ ਨੂੰ ਪਤਾ ਹੀ ਆ।
ਹੂੰ ਮੁੰਡੇ ਦੀ ਹੋ ਗਈ, ਕਿਸੇ ਕਿਸੇ ਦੀ ਵੀ ਲਾ ਲਓ, ਜਿਹਦੀ ਜਿਹਦਾ ਵੀ ਹੋ ਗਿਆ। ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਵਿਆਹਾਂ ਦੇ ਵਿੱਚ ਇੱਕ ਤੁਸੀਂ ਇੱਕ ਉਹ ਰੂਪ ਵੀ ਵੇਖਦੇ ਹੋ ਜਦੋਂ ਸਭ ਨੇ ਕੋਟ ਪੈਂਟ ਪਾਏ ਹੁੰਦੇ ਨੇ, ਬੜੇ ਸਿਆਣੇ ਬਣ ਕੇ ਆਉਂਦੇ ਨੇ, ਤੇ ਫਿਰ ਉਹ ਕੋਟਾਂ ਦੀਆਂ ਜਦੋਂ ਟਾਈਆਂ ਢਿੱਲੀਆਂ ਹੁੰਦੀਆਂ ਨੇ, ਫਿਰ ਉਹ ਰੂਪ ਵੀ ਵੇਖਦੇ ਹੋ ਜਦੋਂ ਉਹੀ ਬੰਦੇ ਜਿਹੜੇ ਪਹਿਲਾਂ ਤੁਹਾਡੇ ਕਿਤੇ ਅੱਖ 'ਚ ਅੱਖ ਵੀ ਨਹੀਂ ਪਾਉਣਾ ਚਾਹੁੰਦੇ, ਫਿਰ ਇਸ਼ਾਰਾ ਕਰਦੇ ਵੀ ਥੱਲੇ ਆ, ਨੱਚ ਸਾਡੇ ਨਾਲ, ਉਹ ਰੂਪ ਵੀ ਵੇਖਦੇ ਹੋ ਫਿਰ।
ਹੂੰ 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 ਦੇਖੋ ਜੀ, ਇਹ ਕੁਛ ਲਾਈਨ ਦੇ ਜਿਵੇਂ ਰੂਲਸ ਹੁੰਦੇ ਨੇ ਕਿ ਉਹ ਤਾਂ ਆਪ ਦੀ ਕੁੜੀ ਦੀ ਮਰਜ਼ੀ ਆ, ਠੀਕ ਆ।
ਹੂੰ
ਉਸ ਤੋਂ ਬਾਅਦ ਜੇ ਕਈ ਵਾਰ ਸਾਨੂੰ ਆਰਗੇਨਾਈਜ਼ ਕਹਿ ਦਿੰਦੇ ਬੇਟਾ ਬੁਲਾ ਰਿਹਾ ਤੈਨੂੰ, ਬਕਾਇਦਾ ਮੇਰੇ ਕੋਲ ਸਾਰੀਆਂ ਵੀਡਿਓਜ਼ ਨੇ, ਮੈਂ ਹੁਣ ਸਾਰੀਆਂ ਅਪਲੋਡ ਕਰ ਦੇਣੀਆਂ ਨੇ, ਕਿੱਥੇ ਕੌਣ ਕੀ ਕਹਿੰਦਾ ਰਿਹਾ ਸੀਗਾ, ਕੀ ਕਰਦਾ ਰਿਹਾ ਸੀਗਾ, ਠੀਕ ਹੈ ਨਾ।
ਹੂੰ
ਜੇ ਪ੍ਰੂਫ ਮੰਗਣ ਤੇ ਆਉਂਗੇ ਮੇਰੇ ਕੋਲ ਹੈਗੇ ਨੇ, ਪਰ ਮੈਂ ਚਾਹੁੰਦੀ ਆ ਕਿ ਜਦੋਂ ਟਾਈਮ ਆਵੇ ਮੈਂ ਉਦੋਂ ਪ੍ਰੂਫ ਕਰਾਂ ਸਾਰਿਆਂ ਨੂੰ।
ਹੂੰ
ਮੈਨੂੰ ਕਿਸੇ ਨੇ ਅੱਜ ਤੱਕ ਬਿਸਤਰ ਤੱਕ ਲਟਾਉਣ ਦੀ ਗੱਲ ਨਹੀਂ ਕੀਤੀ। ਜਿੰਨੇ ਵੀ ਮੇਰੇ ਨਾਲ ਗੱਲ ਕੀਤੀ, ਆਪਾਂ ਸਿੱਧਾ ਠੋਕ ਕੇ ਜਵਾਬ ਦਿੱਤਾ। ਬਜ਼ੁਰਗ ਆ ਕੇ ਜੱਫੀਆਂ ਪਾਉਂਦੇ ਨੇ ਮੇਰੇ ਨਾਲ। ਤਾਂ ਵੀ ਕੀ ਗੱਲ ਹੈ ਕਿ ਇਹ ਆਪਦੇ ਆਪ ਨੂੰ ਕੀ ਸਮਝਦਾ ਕੀ ਹੈ ਇਹ? ਪਰਮਾਤਮਾ ਵੱਲੋਂ ਮੁੰਡਾ ਬਣਾਤਾ, ਕੀ ਹੋ ਗਿਆ?
ਪ੍ਰੋਫੈਸ਼ਨ ਤੁਹਾਡਾ ਕਿਹੜਾ ਤੇ ਰੋਬ ਤੁਹਾਡਾ ਕਿਹੜਾ?
ਮੈਂ ਦੁਨੀਆ ਦੇ ਸਾਹਮਣੇ ਮੇਰਾ ਵੀ ਮਖੌਲ ਬਣਿਆ ਹੈ, ਮੇਰਾ ਵੀ ਮਜ਼ਾਕ ਉਡਾਇਆ ਜਾ ਰਿਹਾ ਹੈ। ਉਹਨੂੰ ਮੈਂ ਨੀਚਾ ਨਹੀਂ ਦਿਖਾਉਣਾ ਚਾਹੁੰਦੀ।
ਸਿਮਰ, ਇਸ ਚੀਜ਼ ਦਾ ਵੀ ਦਰਦ ਹੈਗਾ ਵੀ ਤੁਹਾਨੂੰ ਉਸ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ? ਮਤਲਬ ਤੁਹਾਡਾ ਵੀ ਜੀ ਕਰਦਾ ਹੋਣਾ ਵੀ ਵਿਆਹਾਂ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਤੁਹਾਨੂੰ ਬਲੇਸਿੰਗਸ ਦੇਣ, ਦੁਆਵਾਂ।
ਦਿੰਦੇ ਨੇ, ਦਿੰਦੇ ਨੇ ਜੀ।
ਕਿਵੇਂ?
ਮੈਂ ਬਹੁਤ ਬਜ਼ੁਰਗ ਮੈਨੂੰ ਦੁਆਵਾਂ ਦਿੰਦੇ ਨੇ, ਬਲੈਸਿੰਗ ਦਿੰਦੇ ਨੇ। ਕੌਣ ਕੌਣ ਕਹਿੰਦਾ ਕਿ ਬਲੈਸਿੰਗ ਨਹੀਂ ਦਿੰਦੇ? ਬਜ਼ੁਰਗ ਆ ਕੇ ਜੱਫੀਆਂ ਪਾਉਂਦੇ ਨੇ ਮੇਰੇ ਨਾਲ,
ਨਹੀਂ, ਜੱਫੀ ਦਾ ਵੀ ਇੱਕ ਤਰੀਕਾ ਹੁੰਦਾ ਨਾ, ਇੱਕ ਜੱਫੀ ਪਿਆਰ ਦੀ ਹੁੰਦੀ ਹੈ ਇੱਕ।
ਬਜ਼ੁਰਗ ਲੇਡੀਜ਼ ਜੀ।
ਅੱਛਾ, ਠੀਕ ਹੈ।
ਹਾਂਜੀ।
ਨਹੀਂ, ਮੈਂ ਦੂਸਰੇ ਬਜ਼ੁਰਗ।
ਤੇ ਜੋ ਜੋ ਦੂਜੇ ਬਜ਼ੁਰਗ ਨੇ ਉਹ ਫਿਰ ਸਾਨੂੰ ਹਿਸਾਬ ਕਿਤਾਬ ਜਿਹੜਾ ਹੁੰਦਾ ਵਾ ਕਿ ਦੇਖੋ ਬਜ਼ੁਰਗ ਕਈ ਕਈਆਂ ਸਾਰਿਆਂ ਦੀ ਆ ਕੇ ਪੈਸੇ ਫੜਾ ਦਿੰਦੇ, ਅਸੀਂ ਪੈਸੇ ਫੜ ਲੈਂਦੇ ਹਾਂ ਜੀ।
ਇੱਥੇ ਤਾਂ ਸਾਰਾ ਕੁਝ ਸਹਿਣ ਦੀ ਗੱਲ ਸਿਖਾਈ ਜਾਂਦੀ ਆ।
ਹਾਂਜੀ।
ਮਤਲਬ ਇੱਥੇ ਤਾਂ ਇਹ ਕਿਹਾ ਜਾਂਦਾ ਵੀ ਆਰਗੇਨਾਈਜ਼ਰ ਤੁਹਾਡੇ ਕੰਨਾਂ 'ਚ ਆ ਕੇ ਕਹਿੰਦੇ ਨੇ ਕਿ ਫੁੱਫੜ ਗੁੱਸੇ ਹੋ ਜੂ ਮੁੰਡੇ ਦਾ, ਮਾਮਾ ਗੁੱਸੇ ਹੋ ਜੂਗਾ, ਉਹਦੇ ਬੰਨੀ ਅੱਖਾਂ 'ਚ ਕਿਉਂ ਨਹੀਂ ਅੱਖ 'ਚ ਪਾਉਂਦੀ? ਤਾਂ ਫਿਰ ਉਹ ਸਾਰੀਆਂ ਲਈ ਤਾਂ ਮਨ ਮਾਰਨਾ ਪੈਂਦਾ ਹੋਣਾ।
ਮਾਰਿਆ ਹੋਇਆ ਸੀ ਉਦੋਂ ਦਾ, ਬਾਰਾਂ ਸਾਲ ਐਵੇਂ ਥੋੜੀ ਕੰਮ ਕੀਤਾ, ਮਾਰਿਆ ਹੋਇਆ ਸੀ।
ਕਿ ਹੂੰ ਐਤਕੀ ਕਿਉਂ ਜਾਗਿਆ?
ਐਤਕੀ ਪਹਿਲਾਂ ਕਿਸੇ ਨੇ ਗਲਾਸ ਮਾਰ ਕੇ ਮਾਰਿਆ ਨਹੀਂ ਸੀ ਮੇਰੇ।
ਉਹ ਗਲਾਸ ਨੇ ਆਤਮਾ ਝੰਜੋੜਤੀ ਅੰਦਰੋਂ ਕਰ ਦਿੰਦਾ ਨਾ ਬੰਦੇ ਨੂੰ ਵੀ।
ਬਿਲਕੁਲ। ਮੈਂ ਮੈਂ ਜਦੋਂ ਮਤਲਬ ਇਹ ਚੀਜ਼ ਕਿਤੇ ਨਾ ਕਿਤੇ ਆ ਕੇ ਤਾਂ ਬੰਦਾ ਇਹ ਹੁੰਦਾ ਵਾ ਕਿ ਯਾਰ ਐਡਾ ਵੀ ਕੀ ਗੱਲ ਆ ਕਿ ਇਹ ਆਪਦੇ ਆਪ ਨੂੰ ਕੀ ਸਮਝਦਾ ਕੀ ਹੈ ਇਹ,
ਹੂੰ
ਤੂੰ ਪਰਮਾਤਮਾ ਵੱਲੋਂ ਮੁੰਡਾ ਬਣਾਤਾ ਕੀ ਹੋ ਗਿਆ,
ਹੂੰ ਠੀਕ ਹੈ।
ਠੀਕ ਹੈ ਨਾ?
ਹੂੰ
ਜੇ ਪਰਮਾਤਮਾ ਵੱਲੋਂ ਮੈਨੂੰ ਕੁੜੀ ਬਣਾਤਾ ਤੇ ਕੀ ਹੋ ਗਿਆ? ਤੂੰ ਆਪਦੇ ਆਪ ਨੂੰ ਮਤਲਬ ਇਹ ਤੂੰ Ego ਕਿਸ ਚੀਜ਼ ਦੀ ਈਗੋ ਹਰਟ ਹੁੰਦੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਹਾਂ ਬਿਲਕੁਲ।
ਸੈਲਫ ਰਿਸਪੈਕਟ ਇੱਕ ਅਲੱਗ ਹੁੰਦੀ ਹੈ, ਈਗੋ ਇੱਕ ਅਲੱਗ ਹੁੰਦੀ ਹੈ। ਮੇਰੀ ਈਗੋ ਹਰਟ ਨਹੀਂ ਹੋਈ ਜੀ, ਮੇਰੀ ਸੈਲਫ ਰਿਸਪੈਕਟ ਪਤਾ ਨਹੀਂ ਕਿਹਦੀ ਹੋਈ ਆ, ਜਿਹਦੀ ਜਿਹਦੀ ਵੀ ਹੋਈ ਆ ਉਹ ਸਾਰਿਆਂ ਨੂੰ ਪਤਾ ਹੀ ਆ।
ਹੂੰ ਮੁੰਡੇ ਦੀ ਹੋ ਗਈ, ਕਿਸੇ ਕਿਸੇ ਦੀ ਵੀ ਲਾ ਲਓ, ਜਿਹਦੀ ਜਿਹਦਾ ਵੀ ਹੋ ਗਿਆ। ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਵਿਆਹਾਂ ਦੇ ਵਿੱਚ ਇੱਕ ਤੁਸੀਂ ਇੱਕ ਉਹ ਰੂਪ ਵੀ ਵੇਖਦੇ ਹੋ ਜਦੋਂ ਸਭ ਨੇ ਕੋਟ ਪੈਂਟ ਪਾਏ ਹੁੰਦੇ ਨੇ, ਬੜੇ ਸਿਆਣੇ ਬਣ ਕੇ ਆਉਂਦੇ ਨੇ, ਤੇ ਫਿਰ ਉਹ ਕੋਟਾਂ ਦੀਆਂ ਜਦੋਂ ਟਾਈਆਂ ਢਿੱਲੀਆਂ ਹੁੰਦੀਆਂ ਨੇ, ਫਿਰ ਉਹ ਰੂਪ ਵੀ ਵੇਖਦੇ ਹੋ ਜਦੋਂ ਉਹੀ ਬੰਦੇ ਜਿਹੜੇ ਪਹਿਲਾਂ ਤੁਹਾਡੇ ਕਿਤੇ ਅੱਖ 'ਚ ਅੱਖ ਵੀ ਨਹੀਂ ਪਾਉਣਾ ਚਾਹੁੰਦੇ, ਫਿਰ ਇਸ਼ਾਰਾ ਕਰਦੇ ਵੀ ਥੱਲੇ ਆ, ਨੱਚ ਸਾਡੇ ਨਾਲ, ਉਹ ਰੂਪ ਵੀ ਵੇਖਦੇ ਹੋ ਫਿਰ।
ਹੂੰ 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 ਦੇਖੋ ਜੀ, ਇਹ ਕੁਛ ਲਾਈਨ ਦੇ ਜਿਵੇਂ ਰੂਲਸ ਹੁੰਦੇ ਨੇ ਕਿ ਉਹ ਤਾਂ ਆਪ ਦੀ ਕੁੜੀ ਦੀ ਮਰਜ਼ੀ ਆ, ਠੀਕ ਆ।
ਹੂੰ
ਉਸ ਤੋਂ ਬਾਅਦ ਜੇ ਕਈ ਵਾਰ ਸਾਨੂੰ ਆਰਗੇਨਾਈਜ਼ ਕਹਿ ਦਿੰਦੇ ਬੇਟਾ ਬੁਲਾ ਰਿਹਾ ਤੈਨੂੰ, ਬਕਾਇਦਾ ਮੇਰੇ ਕੋਲ ਸਾਰੀਆਂ ਵੀਡਿਓਜ਼ ਨੇ, ਮੈਂ ਹੁਣ ਸਾਰੀਆਂ ਅਪਲੋਡ ਕਰ ਦੇਣੀਆਂ ਨੇ, ਕਿੱਥੇ ਕੌਣ ਕੀ ਕਹਿੰਦਾ ਰਿਹਾ ਸੀਗਾ, ਕੀ ਕਰਦਾ ਰਿਹਾ ਸੀਗਾ, ਠੀਕ ਹੈ ਨਾ।
ਹੂੰ ਹੂੰ
ਜੇ ਪ੍ਰੂਫ ਮੰਗਣ ਤੇ ਆਉਂਗੇ ਮੇਰੇ ਕੋਲ ਹੈਗੇ ਨੇ, ਪਰ ਮੈਂ ਚਾਹੁੰਦੀ ਆ ਕਿ ਜਦੋਂ ਟਾਈਮ ਆਵੇ ਮੈਂ ਉਦੋਂ ਪ੍ਰੂਫ ਕਰਾਂ ਸਾਰਿਆਂ ਨੂੰ।
ਹੂੰ।